ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇੱਕ ਝੋਟੀ ਲੈ ਕੇ ਆਏ ਆ। ਸਕਰੀਨ ਤੇ ਜਿਹੜੀ ਤੁਸੀਂ ਦੇਖ ਰਹੇ ਹੋ, ਬਹੁਤ ਸ਼ੌਕੀਨ ਝੋਟੀ ਆ, ਮੁਰ੍ਹਾ ਵਿੱਚ ਪੈਂਦੀ ਆ ਤੇ ਚੰਗੀ ਆ। ਬਾਕੀ ਸਿੰਗਾਂ ਸੁੰਗਾਂ ਦੀ ਵੇਖ ਸਕਦੇ ਹੋ ਦੋਸਤੋ। ਬਾਕੀ ਇਹਦੀ ਡਿਟੇਲ ਆਪਾਂ ਬਾਈ ਜੀ ਤੋਂ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਹੈ ਜੀ।
ਆਪਦਾ ਆਪਣਾ ਪਿੰਡ ਤੇ ਐਡਰੈਸ ਦੱਸ ਦਿਓ ਜੀ ਪਹਿਲਾਂ।
ਪਿੰਡ ਜੌਨ ਵਾਲਾ, ਜ਼ਿਲ੍ਹਾ ਫਰੀਦਕੋਟ।
ਤੇ ਇੱਕ ਨੰਬਰ ਬੋਲ ਦਿਓ ਆਪਦਾ।
ਬਿਆਸੀ ਅੱਠ ਉਣੰਜਾ ਇਕਾਹਠ ਛੇ ਇਕਤਾਲੀ।
ਲਓ ਵੀ ਦੋਸਤੋ, ਜੌਨ ਵਾਲਾ ਪਿੰਡ ਆ, ਜ਼ਿਲ੍ਹਾ ਫਰੀਦਕੋਟ ਆ। ਨਾਲ ਲੱਗਦੇ ਪਿੰਡ ਪੰਜ ਗਰਾਈ, ਘਣੀਏ ਵਾਲਾ, ਭਲੂਰ, ਇਹ ਨਾਲ ਲੱਗਦੇ ਪਿੰਡ ਆ। ਬਾਕੀ ਚੰਗੀ ਝੋਟੀ ਆ ਦੋਸਤੋ, ਸੀਮਨ ਦੇ ਕਾਬਲ ਹੀ ਆ ਕੋਈ, ਦੇਖ ਸਕਦੇ ਹੋ ਤੁਸੀਂ। ਤੋਰੋ ਬਾਈ ਜੀ ਨੂੰ ਮਾੜਿਆ।
ਘਲਿਆਰਾ ਜਿੱਦਾਂ ਕਰਕੇ ਹੱਥ ਮਾਰਦੀ ਮਾੜੀ ਜਿਹੀ, ਘਲਿਆੜੀ ਆ ਮਾਰਦੀ, ਛਾਲ ਮਾਰਦੀ ਫਿਰ।
ਬਾਈ ਜੀ ਦੀ ਗਾਂਵ ਲਿਆਂਦੀ ਹੋਈ ਆ ਦੋਸਤੋ। ਬਾਈ ਜੀ ਦਾ ਕੰਮ ਆ ਜਿਹੜਾ ਵਪਾਰ ਲੈਣ ਦਾ, ਜਾਨਵਰ ਆਉਂਦੇ ਜਾਂਦੇ ਰਹਿੰਦੇ ਆ। ਬਾਕੀ ਧਲਿਆਰੇ ਆ ਥੋੜ੍ਹਾ ਜਿਹਾ ਕਰਦੀ, ਕਿਉਂ ਧਲਿਆਰਾ ਹੁਣ ਹੀ ਪਾਇਆ, ਪਹਿਲਾਂ ਸੰਗਲ ਪਾਇਆ ਹੋਇਆ ਸੀਗਾ। ਇਹਦੀ ਉਮਰ ਕਿੰਨੀ ਹੋ ਗਈ ਬਾਈ?
ਢਾਈਆਂ ਸਾਲਾਂ ਦੀ ਬਈ, ਦੋਂਦੀ ਹੈ।
ਦੋ ਦੰਦ ਆ ਦੋਸਤੋ ਤੇ ਢਾਈ ਕੁ ਸਾਲ ਦੀ ਲਗਭਗ ਇਹ ਹੋ ਗਈ ਆ। ਬਾਕੀ ਸੀਮਨ ਦੇ ਕਾਬਲ ਹੀ ਆ, ਵੇਖ ਸਕਦੇ ਹੋ ਤੁਸੀਂ, ਚੰਗੀ ਝੋਟੀ ਆ। ਜੇ ਕੋਈ ਵੀਰ ਸਾਂਭ ਲੂਗਾ ਤਾਂ ਚੰਗੀ ਅੱਗੇ ਚੰਗੇ ਪੈਸੇ ਕੱਢਣ ਵਾਲੀ ਹੈ, ਏਡੀ ਨਹੀਂ ਗੱਲ। ਤੁਹਾਨੂੰ ਅੱਜ ਜਾਇਜ਼ ਰੇਟ ਤੇ ਦਵਾ ਦੇਣੀ ਆਪਾਂ।
ਆ ਜਾ, ਆ ਜਾ।
ਕੱਦ ਕਾਠ ਪੂਰਾ ਦੋਸਤੋ, ਐ ਨਹੀਂ ਵੀ ਛੋਟੇ ਕੱਦ ਦੀ ਹੋਊਗੀ। ਇੱਕ ਦੋਸਤੋ ਮੈਂ ਤੁਹਾਨੂੰ ਇੱਕ ਦੱਸਣੀ ਚਾਹਣਾ ਵੀ ਇਹਦੇ ਨਾਲ ਥੋੜੀ ਇੱਕ ਫੋਟ ਆ,
ਹਾਂ ਹਾਂ, ਚੱਲਣੀ ਨਹੀਂ ਉਹ, ਮੂੰਹ ਹੈ ਨਹੀਂ ਉਹਦੇ,
ਥੋੜੀ ਜਿਹੀ ਛਾਂਗ ਆ, ਉਹ ਥਣਾਂ ਦੇ ਵਿਚਾਲੇ ਆ ਦੋਸਤੋ, ਵੇਖ ਸਕਦੇ ਹੋ।
ਮੂੰਹ ਮਾ ਹੈ ਨਹੀਂ ਉਹਦੇ। ਸੀਲ ਠੰਡੀ ਬਹੁਤ ਆ ਵੀ।
ਬਾਈ ਹੁਣ ਦੱਸਦੇ ਵੀ ਮੂੰਹ ਹੈ ਨਹੀਂਗਾ ਉਹਦੇ,
ਮਾਰਦੀ
ਪੂਰੀ ਸੀਲ ਆ, ਵੇਖ ਲਓ ਦੋਸਤੋ।
ਇਹ ਰਬੜ ਰੱਖ ਕੇ ਲੈ ਜਾਣੀ ਹੈ।
ਹੁਣ ਆਪਾਂ ਬਾਈ ਜੀ ਤੋਂ ਆਪਾਂ ਰੇਟ ਵੀ ਕਰਾਵਾਂਗੇ ਵੀਡੀਓ ਦੇ ਵਿੱਚ। ਬਾਈ ਜੀ, ਰੇਟ ਇਹਦਾ ਆਪਾਂ ਕੀ ਕਰਨਾ ਜੀ, ਮੁੱਲ ਵੀ?
ਰੇਟ ਇਹਦਾ ਵੀਰੇ ਪੰਤਾਲੀ ਹਜ਼ਾਰ, ਮਾਨ ਤਾਨ ਕਰ ਦਾਂਗੇ।
ਹਾਂਜੀ ਹਾਂਜੀ। ਲਓ ਵੀ ਦੋਸਤੋ, ਪੰਤਾਲੀ ਹਜ਼ਾਰ ਦੇ ਵਿੱਚੋਂ ਬਾਈ ਹੁਣ ਦੱਸਦੇ ਮਾਣ ਤਾਣ ਹੋ ਜਾਊਗਾ। ਕੋਈ ਵੀਰ ਫੋਨ ਲਾਊਗਾ ਤਾਂ ਐਡੀ ਨਹੀਂ ਗੱਲ, ਸੌਦਾ ਰਲ ਜਾਊਗਾ। ਬਾਕੀ ਚੰਗੀ ਝੋਟੀ ਹੈ। ਮਿਲਦੇ ਹਾਂ ਅੱਗੇ ਨਵੀਂ ਵੀਡੀਓ ਦੇ ਨਾਲ।